ਜਦੋਂ ਨਹੀਂ ਆਏ ਤਾਂ ਵਰਕਿੰਗ ਕਮੇਟੀ, ਜਿਹੜੀ ਪਾਰਟੀ ਦੀ ਸਭ ਤੋਂ ਸੁਪਰੀਮ ਮੈਂ ਕਹਿ ਸਕਦਾ ਬਾਡੀ ਹੈ, ਉਹਨੇ ਇੱਕ ਮਤਾ ਪਾਸ ਕਰਕੇ ਵੀ ਬੇਨਤੀ ਕੀਤੀ ਸੀ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਕੋਈ ਗੱਲ ਕਰਨੀ ਹੈ ਪਾਰਟੀ ਫੋਰਮ ਤੇ ਕਰੇ।
ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕਰਨ ਦੀ ਲੋੜ ਸੀ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਸੀ, ਪਰ ਹੁਣ ਆਪਣਿਆਂ ਦੇ ਖਿਲਾਫ ਹੀ ਫੈਸਲੇ ਲੈਣੇ ਪੈ ਰਹੇ ਆ।
ਹੁਣ ਅਕਾਲੀ ਦਲ ਕਾਂਗਰਸ ਦੇ ਕਿਸੇ ਲੀਡਰ ਨੂੰ ਤਾਂ ਕੱਢ ਨਹੀਂ ਸਕਦਾ, ਨਾ ਬੀਜੇਪੀ ਨੂੰ, ਨਾ ਆਮ ਆਦਮੀ ਪਾਰਟੀ ਦੇ ਨੂੰ। ਪਰ ਹਾਲਾਤ ਜਿਹੜੇ ਕਈ ਵਾਰੀ ਇੱਦਾਂ ਦੇ ਬਣ ਜਾਂਦੇ ਆ ਕਿ ਉੱਥੇ ਮਜਬੂਰੀ ਬਸ ਪਾਰਟੀਆਂ ਨੂੰ ਫੈਸਲੇ ਜਿਹੜੇ ਆ, ਕਿਉਂਕਿ ਪਾਰਟੀ ਤੋਂ ਵੱਡਾ ਕੋਈ ਵੀ ਨਹੀਂ। ਤੇ ਬਾਹਰ ਜਾ ਕੇ ਤੁਸੀਂ ਗੱਲ ਕਰੋਗੇ ਤੇ ਉਹਦੇ ਨਾਲ ਪਾਰਟੀ ਨੂੰ ਅਕਸ ਨੂੰ ਵੀ ਢਾਹ ਲੱਗਦੀ ਹੈ, ਪਾਰਟੀ ਕਮਜ਼ੋਰ ਹੁੰਦੀ ਹੈ, ਪਾਰਟੀ ਦਾ ਨੁਕਸਾਨ ਹੁੰਦਾ, ਵਿਰੋਧੀਆਂ ਨੂੰ ਉਹਦਾ ਫਾਇਦਾ ਹੁੰਦਾ।
ਜੇਕਰ ਚੀਮਾ ਸਾਹਿਬ ਜਿਵੇਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਉਹ ਕਾਨੂੰਨੀ ਤੌਰ ਤੇ ਕੋਈ ਕਾਨੂੰਨੀ ਰਾਹ ਫੜਦੇ ਨੇ, ਕਾਨੂੰਨੀ ਰਸਤਾ ਫੜਦੇ ਨੇ।
ਤੇ ਜੇ ਤੁਸੀਂ ਪਾਰਟੀ ਦੇ ਕਿਸੇ ਵੀ ਜਿਹੜੇ ਫੈਸਲੇ ਨੇ ਉਹਦੇ ਪਾਬੰਦੀ ਨਹੀਂ ਹੁੰਦੇ ਤੇ ਫਿਰ ਪਾਰਟੀ ਨੂੰ ਲੀਗਲੀ, ਇਹ ਵੀ ਲੀਗਲ ਤਰੀਕਾ ਕਿ ਅਨੁਸ਼ਾਸਨੀ ਕਮੇਟੀ ਫਿਰ ਕਾਰਵਾਈ ਕਰਦੀ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਬਿਆਨ ਮੈਂ ਸੁਣ ਰਿਹਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਹਾਲੇ ਤਾਂ ਪ੍ਰਧਾਨਗੀ ਦੀ ਲੜਾਈ ਚੱਲ ਰਹੀ ਆ, ਹਾਲੇ ਤਾਂ ਦਫ਼ਤਰ ਦੀ ਵੀ ਗੱਲ ਕਰਨੀ ਆ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵੱਲ ਵੀ ਕਿਤੇ ਨਾ ਕਿਤੇ ਉਹਨਾਂ ਨੇ ਇਸ਼ਾਰਾ ਕੀਤਾ ਸੀ, ਕਿਉਂਕਿ ਉਹ ਕਹਿ ਰਹੇ ਸੀਗੇ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਹੋਇਆ ਤੇ ਦਫ਼ਤਰ ਹੁੰਦਿਆਂ ਦੂਜਾ ਉਹ ਬੈਠਦੇ ਆ। ਦਫ਼ਤਰ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੁੰਦੀ, ਦਫ਼ਤਰ ਚੁਣੇ ਹੋਏ ਪ੍ਰਧਾਨ ਤੇ ਅਹੁਦੇਦਾਰ ਦਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਲੀਡਰ ਚੱਲ ਰਹੇ ਸੀ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਸ ਦੇ ਕੀ ਕਾਰਨ ਬਣੇ ਨੇ? ਜਿੱਥੇ ਪੰਜਾਬ ਬਚਾਓ ਦੀ ਯਾਤਰਾ ਕੱਢੀ ਜਾ ਰਹੀ ਸੀ, ਪਰ ਹੁਣ ਅਕਾਲੀ ਦਲ ਨੂੰ ਆਪਣੇ ਹੀ ਲੀਡਰਾਂ ਤੇ ਕਾਰਵਾਈ ਕਰਨੀ ਪੈ ਰਹੀ ਹੈ। ਤਾਂ ਇਸ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਚੀਮਾ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ ਕਿ ਆਪਣੇ ਹੀ ਲੀਡਰਾਂ ਤੇ ਕਾਰਵਾਈ ਕਰਨੀ ਪੈਗੀ?
ਦੇਖੋ, ਬੜਾ ਔਖਾ ਕੰਮ ਹੁੰਦਾ ਪਾਰਟੀ ਵਾਸਤੇ, ਔਰ ਪਾਰਟੀ ਹਮੇਸ਼ਾ ਕੋਸ਼ਿਸ਼ ਕਰਦੀ ਹੈ ਕਿ ਕੋਈ ਵੀ ਲੀਡਰ ਪਾਰਟੀ ਤੋਂ ਬਾਹਰ ਨਾ ਜਾਵੇ, ਭਾਵੇਂ ਵੱਡਾ ਹੋਵੇ ਭਾਵੇਂ ਛੋਟਾ ਹੋਵੇ। ਇਸੇ ਕਰਕੇ ਜਿਹੜੇ ਸਾਡੇ ਕੁਝ ਸੀਨੀਅਰ ਸਾਥੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਦੀਆਂ ਸਰਗਰਮੀਆਂ ਕੀਤੀਆਂ ਜਾ ਰਹੀਆਂ ਸੀ, ਉਹਦੇ ਵਾਸਤੇ ਪਾਰਟੀ ਨੇ ਕੋਸ਼ਿਸ਼ ਕੀਤੀ ਸੀ ਕਿ ਉਹ ਬਾਹਰ ਗੱਲਾਂ ਕਰਨ ਦੀ ਬਜਾਏ ਪਾਰਟੀ ਫੋਰਮ ਤੇ ਆ ਕੇ ਆਪਣਾ ਵਿਚਾਰ ਰੱਖਣ।
ਜਦੋਂ ਨਹੀਂ ਆਏ ਤਾਂ ਵਰਕਿੰਗ ਕਮੇਟੀ, ਜਿਹੜੀ ਪਾਰਟੀ ਦੀ ਸਭ ਤੋਂ ਸੁਪਰੀਮ ਮੈਂ ਕਹਿ ਸਕਦਾ ਬਾਡੀ ਹੈ, ਉਹਨੇ ਇੱਕ ਮਤਾ ਪਾਸ ਕਰਕੇ ਵੀ ਬੇਨਤੀ ਕੀਤੀ ਸੀ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਕੋਈ ਗੱਲ ਕਰਨੀ ਹੈ ਪਾਰਟੀ ਫੋਰਮ ਤੇ ਕਰੇ, ਉਹਦੀ ਗੱਲ ਜਿਹੜੀ ਹੈ ਪਾਰਟੀ ਸੁਣੇਗੀ। ਜੇ ਤੁਸੀਂ ਪਾਰਟੀ ਦੇ ਫੋਰਮ ਦੇ ਉੱਤੇ ਗੱਲ ਨਹੀਂ ਕਰਦੇ, ਬਾਹਰ ਕਰਦੇ ਹੋ, ਤੇ ਇਹਦਾ ਮਤਲਬ ਤੁਸੀਂ ਪਾਰਟੀ ਦੇ ਵਿੱਚ ਬੇਭਰੋਸਗੀ ਪ੍ਰਗਟ ਕਰ ਰਹੇ ਹੋ। ਇਹ ਰੈਜੂਲੇਸ਼ਨ ਵੀ ਹੋਏ ਨੂੰ ਕਾਫੀ ਦਿਨ ਹੋ ਗਏ, ਪਰ ਉਹਦੇ ਬਾਵਜੂਦ ਵੀ ਜਿਹੜੀਆਂ ਸਰਗਰਮੀਆਂ ਸੀ ਉਹਨਾਂ ਦੀਆਂ, ਉਹ ਪਾਰਟੀ ਦੇ ਅਨੁਸ਼ਾਸਨ ਦੇ ਅਨੁਕੂਲ ਨਹੀਂ ਸੀ। ਹੁਣ ਜੇ ਪੈਰਲਲ ਤੁਸੀਂ ਆਪਣੀਆਂ ਜਥੇਬੰਦੀਆਂ ਬਣਾਉਣੀਆਂ ਸ਼ੁਰੂ ਕਰ ਦਿਓਗੇ ਤੇ ਫਿਰ ਕੁਦਰਤੀ ਗੱਲ ਹੈ ਸਾਰਾ ਕੇਡਰ, ਸਾਰੇ ਲੀਡਰ, ਸਾਰੀ ਪਾਰਟੀ ਇਸ ਗੱਲ ਤੇ ਜਿਹੜੀ ਹੈ ਉਹ ਨਿਰਾਸ਼ ਹੁੰਦੀ ਹੈ, ਨਾਰਾਜ਼ ਹੁੰਦੀ ਹੈ ਕਿ ਜੇ ਲਗਾਤਾਰ ਸੀਨੀਅਰ ਬੰਦੇ ਹੀ ਪਾਰਟੀ ਦਾ ਅਨੁਸ਼ਾਸਨ ਭੰਗ ਕਰ ਰਹੇ ਆ ਤੇ ਫਿਰ ਬਾਕੀਆਂ ਨੂੰ ਕੀ ਕਹੋਗੇ? ਇਸ ਕਰਕੇ ਮਜਬੂਰੀ ਹੈ ਕਿ ਬੜਾ ਲੰਬਾ ਸਮਾਂ ਦਿੱਤਾ ਗਿਆ ਸੀ, ਫਿਰ ਅਨੁਸ਼ਾਸਨੀ ਕਮੇਟੀ ਨੇ ਸਾਰਿਆਂ ਦੀ ਰਾਏ ਲੈ ਕੇ ਤੇ ਇਹ ਫੈਸਲਾ ਕਰਕੇ ਕੁਝ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ।
ਤਾਂ ਜੇਕਰ ਦੇਖਿਆ ਜਾਵੇ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਖੜ੍ਹਾ ਕਰਨ ਦੀ ਲੋੜ ਸੀ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਸੀ, ਪਰ ਹੁਣ ਆਪਣਿਆਂ ਦੇ ਖਿਲਾਫ ਹੀ ਫੈਸਲੇ ਲੈਣੇ ਪੈਣੇ ਆ। ਆਖਰਕਾਰ ਕਿਸ ਦੀ ਪਾਵਰ ਪਿੱਛੇ ਯੂਜ਼ ਹੋ ਰਹੀ ਹੈ, ਕੌਣ ਇਹ ਕੁਝ ਕਰਾ ਰਿਹਾ? ਹਾਲਾਂਕਿ ਬੀਜੇਪੀ ਤੇ ਵੱਡੇ ਦੋਸ਼ ਹੈ ਜਿਹੜੇ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਆ ਕਿ ਬੀਜੇਪੀ ਸਾਜ਼ਿਸ਼ਾਂ ਘੜ ਰਹੀ ਹੈ। ਕੀ ਇਸ ਦੇ ਪਿੱਛੇ ਹੋਰ ਵੀ ਕੋਈ ਪਾਵਰ ਹੋ ਸਕਦੀ ਹੈ?
ਨਹੀਂ, ਦੇਖੋ, ਜਿਹੜੀ ਅਨੁਸ਼ਾਸਨੀ ਕਾਰਵਾਈ ਕਰਦੇ ਹੋ ਤਾਂ ਤੁਸੀਂ ਆਪਣੀ ਪਾਰਟੀ ਦੇ ਲੀਡਰ ਤੇ ਕਰਦੇ ਹੋ। ਹੁਣ ਅਕਾਲੀ ਦਲ ਕਾਂਗਰਸ ਦੇ ਕਿਸੇ ਲੀਡਰ ਨੂੰ ਤਾਂ ਕੱਢ ਨਹੀਂ ਸਕਦਾ, ਨਾ ਬੀਜੇਪੀ ਨੂੰ, ਨਾ ਆਮ ਆਦਮੀ ਪਾਰਟੀ ਦੇ ਨੂੰ। ਜਿਨ੍ਹਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਪਾਰਟੀ ਦੇ ਹੁੰਦੇ ਆ, ਆਪਣੇ ਹੁੰਦੇ ਆ, ਤੁਹਾਡਾ ਹਿੱਸਾ ਹੁੰਦੇ ਆ, ਤੁਹਾਡੇ ਸਾਥੀ ਹੁੰਦੇ ਆ। ਪਰ ਹਾਲਾਤ ਜਿਹੜੇ ਕਈ ਵਾਰੀ ਇੱਦਾਂ ਦੇ ਬਣ ਜਾਂਦੇ ਆ ਕਿ ਉੱਥੇ ਮਜਬੂਰੀ ਵਸ ਪਾਰਟੀਆਂ ਨੂੰ ਫੈਸਲੇ ਜਿਹੜੇ ਆ, ਕਿਉਂਕਿ ਪਾਰਟੀ ਤੋਂ ਵੱਡਾ ਕੋਈ ਵੀ ਨਹੀਂ ਹੁੰਦਾ, ਭਾਵੇਂ ਮੈਂ ਆ, ਭਾਵੇਂ ਪ੍ਰਧਾਨ ਸਾਹਿਬ ਨੇ, ਭਾਵੇਂ ਕੋਈ ਹੋਰ ਆ, ਪਾਰਟੀ ਸਭ ਤੋਂ ਵੱਡੀ ਹੁੰਦੀ ਤੇ ਪਾਰਟੀ ਦਾ ਅਨੁਸ਼ਾਸਨ ਸਾਰਿਆਂ ਵਾਸਤੇ ਇੱਕੋ ਜਿਹਾ ਹੁੰਦਾ। ਇਸ ਕਰਕੇ ਵੱਡਿਆਂ ਨੇ ਤਾਂ ਰੋਲ ਮਾਡਲ ਬਣ ਕੇ ਰਹਿਣਾ ਹੁੰਦਾ ਕਿ ਦੂਜਿਆਂ ਛੋਟਿਆਂ ਨੂੰ ਗਾਈਡ ਕਰਨਾ ਹੁੰਦਾ, ਛੋਟਿਆਂ ਨੇ ਉਹਨਾਂ ਨੂੰ ਫਾਲੋ ਕਰਨਾ ਹੁੰਦਾ ਕਿ ਸਾਡੇ ਵੱਡੇ ਕਿਵੇਂ ਅਨੁਸ਼ਾਸਨ ਦੇ ਵਿੱਚ ਚੱਲਦੇ। ਇਸ ਕਰਕੇ ਜੇ ਪਾਰਟੀ ਦੀਆਂ ਮੀਟਿੰਗਾਂ ਚੱਲ ਰਹੀਆਂ, ਮੀਟਿੰਗਾਂ 'ਚ ਤੁਸੀਂ ਗੱਲ ਰੱਖ ਨਹੀਂ ਰਹੇ ਤੇ ਬਾਹਰ ਜਾ ਕੇ ਤੁਸੀਂ ਗੱਲ ਕਰੋਗੇ ਤੇ ਉਹਦੇ ਨਾਲ ਪਾਰਟੀ ਨੂੰ ਅਕਸ ਨੂੰ ਵੀ ਢਾਹ ਲੱਗਦੀ ਹੈ, ਪਾਰਟੀ ਕਮਜ਼ੋਰ ਹੁੰਦੀ ਹੈ, ਪਾਰਟੀ ਦਾ ਨੁਕਸਾਨ ਹੁੰਦਾ, ਵਿਰੋਧੀਆਂ ਨੂੰ ਉਹਦਾ ਫਾਇਦਾ ਹੁੰਦਾ। ਇਸੇ ਕਰਕੇ ਇੰਨੀਆਂ ਜਿਹੜੀਆਂ ਅਪੀਲਾਂ ਦਲੀਲਾਂ ਕੀਤੀਆਂ ਸੀ ਪਰ ਉਹਨਾਂ ਨੇ ਨਹੀਂ ਪ੍ਰਵਾਨ ਕੀਤੀਆਂ, ਇਸ ਕਰਕੇ ਅਨੁਸ਼ਾਸਨੀ ਕਮੇਟੀ ਨੇ ਫੈਸਲਾ ਲੈ ਲਿਆ। ਇਹ ਕੋਈ ਪਹਿਲੀ ਵਾਰੀ ਨਹੀਂ ਹੈ, ਬੜੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ ਜਾਂ ਧਾਰਮਿਕ ਲੀਡਰਸ਼ਿਪ ਹੈ, ਇਹਨੂੰ ਬਦਨਾਮ ਕਰਨ ਵਾਸਤੇ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ। ਪਹਿਲਾਂ ਵੀ ਕਈ ਪੈਰਲਲ ਅਕਾਲੀ ਦਲ ਖੜ੍ਹੇ ਕੀਤੇ ਜਾਂਦੇ ਰਹੇ, ਕਈਆਂ ਨੂੰ ਜਿਹੜੀਆਂ ਸ਼ਹਿ ਦਿੱਤੀ ਗਈ, ਪਰ ਵਰਕਰ, ਪੰਜਾਬ ਦੇ ਲੋਕ, ਪਾਰਟੀ ਦੇ ਜਿਹੜੇ ਸੁਹਿਰਦ ਸਾਡੇ ਆਗੂ ਨੇ, ਉਹ ਕਦੇ ਵੀ ਇਹਨਾਂ ਗੱਲਾਂ ਨੂੰ ਪ੍ਰਵਾਨ ਨਹੀਂ ਕਰਦੇ। ਇਸੇ ਕਰਕੇ ਜਿੰਨੇ ਵੀ ਕੋਈ ਪਾਰਟੀ ਤੋਂ ਕਿਸੇ ਦੇ ਇਸ਼ਾਰੇ ਦੇ ਉੱਤੇ, ਕਿਸੇ ਦੀ ਸ਼ਹਿ ਦੇ ਉੱਤੇ, ਕਿਸੇ ਕਾਰਨ ਵੀ ਵੱਖਰੇ ਹੋਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਹਮੇਸ਼ਾ ਕੁਝ ਸਮੇਂ ਬਾਅਦ ਉਹਨਾਂ ਨੂੰ ਪਛਤਾਵਾ ਕਰਨਾ।
ਜੇਕਰ ਚੀਮਾ ਸਾਹਿਬ ਜਿਵੇਂ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਤੇ ਉਹ ਕਾਨੂੰਨੀ ਤੌਰ ਤੇ ਕੋਈ ਕਾਨੂੰਨੀ ਰਾਹ ਫੜਦੇ ਨੇ, ਕਾਨੂੰਨੀ ਰਸਤਾ ਫੜਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਉਸ ਦਾ ਕਿਵੇਂ ਜਵਾਬ ਦੇਗੀ? ਕਾਨੂੰਨੀ ਕਾਰਵਾਈ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੀ ਵੱਲੋਂ ਵੀ ਕਦਮ ਚੁੱਕਿਆ ਜਾਏਗਾ?
ਦੇਖੋ, ਗੱਲ ਇਹ ਹੈ ਕਿ ਪਾਰਟੀ ਚੱਲਦੀ ਕਾਨੂੰਨ ਦੇ ਮੁਤਾਬਕ ਹੈ। ਪਾਰਟੀ ਦਾ ਇੱਕ ਲਿਖਤੀ ਸੰਵਿਧਾਨ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਕੋਲ ਹੈ। ਇਹ ਜਿਹੜਾ ਸਾਡਾ ਵੀ ਪ੍ਰਧਾਨਗੀ ਦੀ ਚੋਣ ਦਾ ਸਿਸਟਮ ਹੈ, ਇਹ ਵੀ ਇੱਕ ਬੜੀ ਵੱਡੀ ਇਲੈਕਸ਼ਨ ਜ਼ਮੀਨ ਤੋਂ ਸ਼ੁਰੂ ਹੋ ਕੇ ਪਹਿਲਾਂ ਮੈਂਬਰਸ਼ਿਪ ਡਰਾਈਵ ਹੁੰਦਾ, ਫਿਰ ਸਰਕਲਾਂ ਦੀ ਭਰਤੀ ਹੁੰਦੀ, ਫਿਰ ਜ਼ਿਲ੍ਹਿਆਂ ਦੇ ਡੈਲੀਗੇਟ ਚੁਣੇ ਜਾਂਦੇ, ਫਿਰ ਸਟੇਟ ਦੇ ਡੈਲੀਗੇਟ ਚੁਣੇ ਜਾਂਦੇ, ਔਰ ਸਟੇਟ ਦਾ ਜਿਹੜਾ ਹਾਊਸ ਹੈ ਉਹ ਸਾਰਿਆਂ ਦਾ ਫੈਸਲਾ ਕਰਦਾ, ਫਿਰ ਪ੍ਰਧਾਨ ਦਾ, ਵਰਕਿੰਗ ਕਮੇਟੀ ਦਾ, ਬਾਕੀ ਚੀਜ਼ਾਂ ਦਾ। ਇਸ ਕਰਕੇ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਹੋ ਗਈ, ਬਾਕੀ ਸਾਰੀਆਂ ਮੀਟਿੰਗਾਂ ਵੀ ਹੋ ਗਈਆਂ, ਉਹਨਾਂ ਦੇ ਰੈਜੂਲੇਸ਼ਨ ਹੋ ਗਏ, ਤੇ ਜੇ ਤੁਸੀਂ ਪਾਰਟੀ ਦੇ ਕਿਸੇ ਵੀ ਜਿਹੜੇ ਫੈਸਲੇ ਨੇ ਉਹਦੇ ਪਾਬੰਦੀ ਨਹੀਂ ਹੁੰਦੇ, ਤੇ ਫਿਰ ਪਾਰਟੀ ਨੂੰ ਲੀਗਲੀ, ਇਹ ਵੀ ਲੀਗਲ ਤਰੀਕਾ ਕਿ ਅਨੁਸ਼ਾਸਨੀ ਕਮੇਟੀ ਫਿਰ ਕਾਰਵਾਈ ਕਰਦੀ ਹੈ। ਇਸ ਕਰਕੇ ਇਹਦੇ 'ਚ ਇਲੀਗਲ ਕੀ ਹੈ ਜਿਹੜੀ ਕੋਈ ਕਾਨੂੰਨੀ ਕਾਰਵਾਈ ਕਰਨੀ? ਜੇ ਤੁਹਾਡੇ ਕੋਲੇ ਮੈਜੋਰਟੀ ਹੋਵੇ ਤੇ ਤੁਸੀਂ ਡੈਲੀਗੇਟ ਸੈਸ਼ਨ ਬੁਲਾ ਲਓ, ਉਹ ਮੈਜੋਰਟੀ ਤੁਹਾਡੀ ਹੋਵੇ, ਪ੍ਰਧਾਨ ਤੁਹਾਡਾ ਬਣ ਜਾਂਦਾ। ਤੇ ਜੇ ਤੁਸੀਂ ਬੰਦੇ ਹੀ ਪੰਜ ਚਾਰ ਹੋਵੋ ਤੇ ਫਿਰ ਤੁਸੀਂ ਕੀ ਕਹੋ ਕਿ ਪ੍ਰਧਾਨ ਬਣਨਾ ਚਾਹੀਦਾ, ਉਹ ਕਾਨੂੰਨੀ ਤੌਰ ਤੇ ਜਾਇਜ਼ ਨਹੀਂ ਹੁੰਦਾ। ਇਸ ਕਰਕੇ ਜਿਹੜੀ ਮੈਜੋਰਟੀ ਹੈ ਇੱਥੇ ਤੇ ਸਾਰੇ ਇੱਕ ਪਾਸੇ ਹੈ, ਥੋੜ੍ਹੇ ਜਿਹੇ ਨੂੰ ਛੱਡ ਕੇ।
ਚੀਮਾ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਕ ਬਿਆਨ ਮੈਂ ਸੁਣ ਰਿਹਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਹਾਲੇ ਤਾਂ ਪ੍ਰਧਾਨਗੀ ਦੀ ਲੜਾਈ ਚੱਲ ਰਹੀ ਆ, ਹਾਲੇ ਤਾਂ ਦਫ਼ਤਰ ਦੀ ਵੀ ਗੱਲ ਕਰਨੀ ਆ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵੱਲ ਵੀ ਕਿਤੇ ਨਾ ਕਿਤੇ ਉਹਨਾਂ ਨੇ ਇਸ਼ਾਰਾ ਕੀਤਾ ਸੀ, ਕਿਉਂਕਿ ਉਹ ਕਹਿ ਰਹੇ ਸੀਗੇ ਕਿ ਸਿੰਘਾਂ ਨੇ ਤਾਂ ਕਦੇ ਘੋੜੇ ਦੀਆਂ ਕਾਠੀਆਂ ਤੱਕ ਨਹੀਂ ਛੱਡੀਆਂ ਤੇ ਉਹ ਤਾਂ ਫਿਰ ਸਾਡਾ ਜਿਹੜਾ ਦਫ਼ਤਰ ਹੈ, ਅਸੀਂ ਜਿਹੜਾ ਖੂਨ ਪਸੀਨਾ ਉਹਦੇ ਲਈ ਵਹਾਇਆ। ਕਿਵੇਂ ਦੇਖਦੇ ਹੋ, ਜੇਕਰ ਕੱਲ੍ਹ ਨੂੰ ਦਫ਼ਤਰ ਦੇ ਲਈ ਵੀ ਲੜਾਈ ਸ਼ੁਰੂ ਹੁੰਦੀ ਹੈ ਤਾਂ ਉਸ ਦਾ ਕਿਵੇਂ ਜਵਾਬ ਦਿੱਤਾ ਜਾਏਗਾ?
ਇਸ ਤਰ੍ਹਾਂ ਨਾ ਵੀ ਕਾਨੂੰਨੀ ਤਰੀਕੇ ਦੇ ਨਾਲ ਹੀ ਦਫ਼ਤਰ ਮਿਲਦਾ। ਦਫ਼ਤਰ ਲੈਣ ਵਾਸਤੇ ਲੋਕਾਂ 'ਚ ਜਾਣਾ ਪੈਂਦਾ, ਭਰਤੀ ਕਰਨੀ ਪੈਂਦੀ ਹੈ, ਭਰਤੀ ਦੇ ਵਿੱਚੋਂ ਡੈਲੀਗੇਟ ਬਣਾਉਣੇ ਪੈਂਦੇ ਆ। ਉਸੇ ਪ੍ਰਕਿਰਿਆ ਜਿਹੜੀ ਮੈਂ ਪਹਿਲਾਂ ਸਮਝਾਈ ਹੈ, ਉਹਦੇ ਤਹਿਤ ਹੀ ਡੈਲੀਗੇਟ ਸਟੇਟ ਦੇ ਬਣਾਉਣੇ ਪੈਣੇ ਆ। ਜਦੋਂ ਡੈਲੀਗੇਟ ਮੈਜੋਰਟੀ ਤੁਹਾਨੂੰ ਚੁਣ ਲੈਣਗੇ, ਦਫ਼ਤਰ ਤੁਹਾਡਾ ਹੋ ਜਾਣਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਹੋਇਆ ਤੇ ਦਫ਼ਤਰ ਉਹਦੇ ਦੂਜਾ ਉਹ ਬੈਠਦੇ ਆ। ਦਫ਼ਤਰ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੁੰਦੀ। ਦਫ਼ਤਰ ਚੁਣੇ ਹੋਏ ਪ੍ਰਧਾਨ ਤੇ ਅਹੁਦੇਦਾਰ ਦਾ ਹੁੰਦਾ। ਉਹਨਾਂ ਨੇ ਪਾਰਟੀ ਦਾ ਕੰਮ ਚਲਾਉਣ ਵਾਸਤੇ ਇਹ ਦਫ਼ਤਰ ਮਿਲਦਾ ਹੈ, ਕਿਸੇ ਦੀ ਸਾਡੀ ਕੋਈ ਨਿੱਜੀ ਪ੍ਰਾਪਰਟੀ ਨਹੀਂ ਹੈ। ਇਹ ਪੂਰੀ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਇਹ ਦਫ਼ਤਰ ਮਿਲਦਾ। ਇਹ ਕਬਜ਼ੇ ਨਹੀਂ ਹੁੰਦੇ। ਜਿਹੜੇ ਜਿਹੜੀ ਤੁਸੀਂ ਗੱਲ ਕੀਤੀ ਨਾ, ਉਹ ਕਬਜ਼ੇ ਵਾਲੀ ਹੈ। ਕਬਜ਼ੇ ਨਹੀਂ ਹੁੰਦੇ। ਇੱਦਾਂ ਕੋਈ ਕਿਸੇ ਦੇ ਘਰ ਤੇ ਜਾ ਕੇ ਅਸੀਂ ਕਬਜ਼ਾ ਕਰ ਸਕਦੇ?
ਜਿੱਥੇ ਜੋ ਲੀਗਲੀ ਬੈਠਾ ਨਾ, ਜੋ ਜਿਹੜੀ ਮਾਨਤਾ ਜਿਹਨੂੰ ਇਲੈਕਸ਼ਨ ਕਮਿਸ਼ਨ ਦੀ ਔਰ ਜੋ ਪ੍ਰੋਪਰ ਇਲੈਕਸ਼ਨ ਨਾਲ ਬਣਿਆ, ਉਹ ਹੀ ਬਹਿ ਸਕਦਾ। ਹੁਣ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤਾਂ ਉੱਥੇ ਜਾ ਕੇ ਕੁਝ ਬੰਦੇ ਕਹਿ ਦੇਣਗੇ ਜੀ ਅਸੀਂ ਪ੍ਰਧਾਨ ਦੇ ਦਫ਼ਤਰ 'ਤੇ ਕਬਜ਼ਾ ਲੈਣਾ, ਇਹਦਾ ਕਬਜ਼ਾ ਮਿਲ ਜਾਂਦੇ। ਕੱਲ੍ਹ ਨੂੰ ਅਸੀਂ ਕਹਿ ਦਈਏ ਜੀ ਅਸੀਂ ਵਿਧਾਨ ਸਭਾ 'ਤੇ ਜਾ ਕੇ ਕਬਜ਼ਾ ਕਰ ਲੈਣਾ, ਕੱਲ੍ਹ ਨੂੰ ਕੋਈ ਕਹੇ ਪਾਰਲੀਮੈਂਟ 'ਤੇ ਕਬਜ਼ਾ ਕਰ ਲੈਣਾ। ਇਸ ਤਰ੍ਹਾਂ ਨਹੀਂ ਹੁੰਦਾ। ਉਹਦਾ ਸਿਸਟਮ ਹੈ, ਲੋਕ ਹੀ ਬਣਾਉਂਦੇ ਆ। ਜਿਹਨੂੰ ਲੋਕ ਸ਼ਕਤੀ ਦੇ ਦਿੰਦੇ ਉਹ ਦਫ਼ਤਰ 'ਚ ਬਹਿ ਜਾਂਦਾ, ਦੂਜਾ ਆਪਣੇ ਦੂਜਾ ਹਿਸਾਬ ਨਾਲ ਕੰਮ ਕਰਦਾ ਰਹਿੰਦਾ।
ਇੱਕ ਨਾ ਬੀਤੇ ਕੱਲ੍ਹ ਹੀ ਪ੍ਰਦੀਪ ਕਲੇਰ ਨੇ ਇੱਕ ਇੰਟਰਵਿਊ ਦਿੱਤੀ ਹੈ ਚੈਨਲ ਤੇ, ਤੇ ਸਿੱਧੇ ਦੋਸ਼ ਲਗਾਏ ਜਾ ਰਹੇ ਆ ਸੁਖਬੀਰ ਸਿੰਘ ਬਾਦਲ ਦੇ, ਤੇ ਜਿਹੜਾ ਉਹ ਮਾਫੀਨਾਮਾ ਆਉਂਦਾ ਹੈ ਤੇ ਉਹ ਮਾਫੀਨਾਮਾ ਜਦੋਂ ਕਹਿੰਦੇ ਸੁਖਬੀਰ ਸਿੰਘ ਬਾਦਲ ਕੋਲ ਲੈ ਕੇ ਆਂਦਾ ਜਾਂਦਾ ਹੈ ਤਾਂ ਮੌਕੇ ਤੇ ਡਾਕਟਰ ਦਲਜੀਤ ਚੀਮਾ ਨੂੰ ਸੱਦਿਆ ਜਾਂਦਾ ਹੈ ਤੇ ਉਹਨਾਂ ਨੂੰ ਉਹ ਮਾਫੀਨਾਮਾ ਪੜ੍ਹਾਇਆ ਜਾਂਦਾ, ਜਿਸ ਵਿੱਚ ਉਹ ਗਲਤੀ ਕੱਢਦੇ ਆ ਕਿ ਇਹ ਤਾਂ ਮਾਫੀਨਾਮਾ ਹਿੰਦੀ 'ਚ ਹੈ, ਇਹਨੂੰ ਪੰਜਾਬੀ 'ਚ ਕਰਕੇ ਲਿਆਓ। ਕੀ ਇਹ ਗੱਲ 'ਚ ਸੱਚਾਈ ਹੈ? ਕੀ ਇਹ ਕੁਝ ਹੋਇਆ, ਜਾਂ ਫਿਰ ਪ੍ਰਦੀਪ ਕਲੇਰ ਵੱਲੋਂ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਉਹ ਕਿਸ ਹੱਦ ਤੱਕ ਸੱਚੇ ਨੇ ਜਾਂ ਝੂਠੇ ਨੇ?
ਦੇਖੋ, ਬੜਾ ਦੁੱਖ ਹੁੰਦਾ ਜਦੋਂ ਸਮਾਜ ਦੇ ਵਿੱਚ ਉਹਨਾਂ ਅਨਸਰਾਂ ਨੂੰ ਟੈਲੀਵਿਜ਼ਨਾਂ ਦੇ ਉੱਤੇ ਬਿਠਾਇਆ ਜਾਂਦਾ ਜਿਨ੍ਹਾਂ ਦੇ ਉੱਤੇ ਦੋਸ਼ ਕੀ ਨੇ ਕਿ ਇਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਛੇ ਬੇਅਦਬੀਆਂ ਕੀਤੀਆਂ, ਔਰ ਜਿਹੜੀ ਸਭ ਤੋਂ ਘਿਨਾਉਣੀ ਹਰਕਤ ਜਿਹੜੀ ਬਰਗਾੜੀ ਦੇ ਵਿੱਚ ਹੋਈ, ਉਹਦਾ ਵੀ ਇਹ ਸਰਗਨਾ ਜਿਹੜਾ ਇਹ ਮੁੱਖ ਦੋਸ਼ੀ ਉਹਦਾ ਇਹ ਪ੍ਰਦੀਪ ਕਲੇਰ। ਹੁਣ ਵਾਅਦੇ ਤਾਂ ਕਾਂਗਰਸ ਨੇ ਵੀ ਤੇ ਆਮ ਆਦਮੀ ਪਾਰਟੀ ਨੇ ਕੀਤੇ ਸੀ ਵੀ ਇਹਨਾਂ ਲੋਕਾਂ ਨੂੰ ਫਾਂਸੀ ਤੇ ਟੰਗਾਂਗੇ, ਪਰ ਇਹ ਹੁਣ ਸਾਡੀ ਹਿੱਕ ਦੇ ਉੱਤੇ ਜਿਵੇਂ ਹੁੰਦਾ ਨਾ ਮੂੰਗ ਦਲਣ ਵਾਲੀ ਗੱਲ, ਵੀ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਵਾਲੀ ਗੱਲ, ਇਹ ਸਿੱਖ ਕੌਮ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕ ਰਹੀਆਂ ਸਰਕਾਰਾਂ, ਇਹ ਸਿਰਫ ਜਿਹੜੀ ਹੈਗੀ ਆ ਸਿੱਖ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਤੇ ਸਾਡੇ ਤਖਤਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਝੂਠੀਆਂ ਐਲੀਗੇਸ਼ਨ ਲਾ ਕੇ ਤੇ ਸਾਡੀ ਸਿੱਖ ਕੌਮ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਵਾਸਤੇ। ਹੁਣ ਚੈਨਲ ਤੇ ਬੈਠਾ ਜਿਹਦੀ ਪਹਿਲੀ ਇੰਟਰਵਿਊ ਜਿਹੜੀ ਉਹਨੇ ਦਿੱਤੀ, ਤੇ ਇਹਨੂੰ ਇਹ ਨਹੀਂ ਪੁੱਛਿਆ ਗਿਆ ਵੀ ਗੁਰੂ ਗ੍ਰੰਥ ਸਾਹਿਬ ਤੂੰ ਚੋਰੀ ਕੀਤਾ ਤੇ ਤੇਰੇ ਨਾਲ ਕਿਹੜੇ ਕਿਹੜੇ ਸੀ, ਇਮਾਨਦਾਰੀ ਨਾਲ ਦੱਸ। ਜਦੋਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਕੀ ਵੈਰ ਸੀਗਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਰੀ ਮਾਨਵਤਾ ਨੂੰ ਐਡਾ ਵੱਡਾ ਸੰਦੇਸ਼ ਇੱਕ ਦਿੰਦਾ ਕਲਿਆਣ ਦਾ, ਉਸ ਗ੍ਰੰਥ ਦੇ ਤੁਸੀਂ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ। ਹਾਲੇ ਤੱਕ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਕੀ ਬੀੜ ਆ ਉਹਦੀ ਤੂੰ ਕਿੱਥੇ ਰੱਖੀ ਹੈ, ਕਿੱਥੇ ਤੁਸੀਂ ਜਿਹੜੀ ਹੈਗੀ ਆ ਉਹਨੂੰ ਪਹੁੰਚਾਇਆ ਕਿ ਹਾਲੇ ਤੱਕ ਉਹ ਬੀੜ ਨਹੀਂ ਮਿਲੀ। ਇਸ ਕਰਕੇ ਇਹਦੇ ਤੋਂ ਸਵਾਲ ਤਾਂ ਪੁੱਛੇ ਜਾਣੇ ਚਾਹੀਦੇ ਸੀ ਉਹਦੇ। ਉਹਨੂੰ ਸਰਕਾਰ ਨੇ ਲਿਆ ਕੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮਸਲਾ ਗਿਆ ਸਾਰਾ ਜਿਹੜਾ ਜਿੰਨਾ ਕੂੜ ਪ੍ਰਚਾਰ ਪਹਿਲਾਂ ਇਹਨਾਂ ਇਸ਼ੂ ਤੇ ਹੁੰਦਾ ਸੀ, ਤੇ ਅਸੀਂ ਉੱਥੇ ਆਪਣਾ ਲਿਖਤੀ ਜਵਾਬ ਜਿਹੜਾ ਸਪਸ਼ਟੀਕਰਨ ਮੰਗਿਆ ਉਹ ਨਮਰਤਾ ਨਾਲ ਦੇ ਦਿੱਤਾ।
ਤੇ ਉਹਦੇ ਵਿੱਚ ਸਰਕਾਰ ਇੰਨੀ ਨੀਵੀਂ ਚਲੀ ਗਈ ਸਾਡੇ ਖਿਲਾਫ ਜਿਹੜੀ ਹੈਗੀ ਆ ਕਿ ਇੱਕ ਬੇਅਦਬੀ ਦਾ ਦੋਸ਼ੀ, ਹੁਣ ਦੇਖੋ ਲੱਖਾਂ ਲੋਕਾਂ ਨੇ ਉਹਦਾ ਚਿਹਰਾ ਦੇਖਿਆ, ਕਿੰਨਾ ਦੁੱਖ ਹੁੰਦਾ ਹੈ ਕਿ ਇਹ ਬੰਦਾ ਵੇਖੋ ਕਿੱਦਾਂ ਸਾਹ ਬਣਾ ਕੇ, ਐਨਕਾਂ ਲਵਾ ਕੇ ਤੇ ਇਹਦੇ ਕੋਲੋਂ ਇਹਨੂੰ ਹੀਰੋ ਬਣਾ ਕੇ ਤੇ ਟੀਵੀ ਦੇ ਉੱਤੇ ਪੇਸ਼ ਕੀਤਾ ਜਾ ਰਿਹਾ।
ਚੀਮਾ ਸਾਹਿਬ, ਮੈਂ ਮਾਫੀ ਜੀ।
ਜਨਤਾ ਜਨਤਾ ਨੇ ਤੇ ਜਿਹੜੇ ਇਦਾਂ ਦੇ ਤਰੀਕਾਂ ਭੁਗਤਣ ਗਏ ਸੀ ਬੇਅਦਬੀਆਂ ਦੇ ਦੋਸ਼ੀ, ਤੇ ਲੋਕਾਂ ਨੇ ਤੇ ਕਚਹਿਰੀਆਂ 'ਚ ਮਾਰ ਦਿੱਤੇ ਸੀ।
ਚੀਮਾ ਸਾਹਿਬ,
ਇਹ ਜਿਹੜੀ ਪ੍ਰੋਟੈਕਸ਼ਨ ਇਹਨੂੰ ਦੇ ਰਿਹਾ, ਇਹ ਮੈਂ ਭਗਵੰਤ ਮਾਨ ਨੂੰ ਵੀ ਪੁੱਛਣਾ ਚਾਹੁੰਦਾ ਵੀ ਇਹ ਜਿਹੜੇ ਤੇਰੇ ਰਾਜ ਦੇ ਵਿੱਚ ਬੜੇ ਤੁਸੀਂ ਦਮਗਜੇ ਮਾਰੇ ਸੀ, ਤੇ ਮੈਂ ਕੇਂਦਰ ਦੀ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਵੀ ਬਹੁਤ ਤੁਸੀਂ ਲੋਕਾਂ ਨਾਲ ਬੇਅਦਬੀਆਂ ਦੇ ਉੱਤੇ ਵੱਡੇ ਵੱਡੇ ਵਾਅਦੇ ਤੁਸੀਂ ਕੀਤੇ ਸੀ, ਆਹ ਤੁਸੀਂ ਦਿਨ ਜਿਹੜੇ ਸਿੱਖ ਸੰਗਤਾਂ ਨੂੰ ਦਿਖਾਉਣੇ ਸੀ ਵੀ ਸ਼ਰੇਆਮ ਇਹਨਾਂ ਲੋਕਾਂ ਨੂੰ ਕਿਸੇ ਚੀਜ਼ ਦਾ ਡਰ ਨਾ ਹੋਵੇ ਵੀ ਅਸੀਂ ਕਿੱਡੇ ਵੱਡੇ ਪਾਪ ਕੀਤੇ ਆ, ਕਿੱਡੇ ਵੱਡੇ ਘਿਨਾਉਣੇ ਜੁਰਮ ਕੀਤੇ ਆ। ਤੇ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੀ ਬਹੁਤੀ ਮੈਰਿਟ ਜਿਹੜੀ ਚੀਜ਼ਾਂ ਦੀ ਹੈ ਨਾ, ਉਹ ਦੇਖਿਆ ਕਰੋ, ਕਿਉਂਕਿ ਜੇ ਇਹਨਾਂ ਲੋਕਾਂ ਨੂੰ ਤੁਸੀਂ ਕੌਮ ਦੇ ਹੀਰੋ ਬਣਾ ਕੇ ਪੇਸ਼ ਕਰੋਗੇ, ਸਟੇਟਾਂ ਦੇ ਹੀਰੋ ਬਣਾ ਕੇ ਪੇਸ਼ ਕਰੋਗੇ, ਤੇ ਫਿਰ ਧੁੰਦਲਾ ਹੀ ਭਵਿੱਖ ਹੈ ਪੰਜਾਬ ਦਾ, ਕੋਈ ਚੰਗੇ ਪਾਸੇ ਗੱਲ ਨਹੀਂ ਲੱਗਦੀ। ਮੈਂ ਸਮਝਦਾ ਕਿ ਕਿੰਨੇ ਲੋਕਾਂ ਦੀਆਂ ਇੱਥੇ ਸਮੱਸਿਆ ਨੇ ਅੱਜ ਪੰਜਾਬ ਦੇ ਵਿੱਚ, ਦੇਖੋ ਕਿ ਕਿੰਨੀਆਂ ਵੱਡੀਆਂ ਵੱਡੀਆਂ ਸਮੱਸਿਆ ਨੇ, ਕਿਤੇ ਨਸ਼ਿਆਂ ਦੀਆਂ, ਕਿਤੇ ਲਾਅ ਐਂਡ ਆਰਡਰ ਦੀ ਸਮੱਸਿਆ, ਕਿਤੇ ਬੱਚਿਆਂ ਦੀ ਐਜੂਕੇਸ਼ਨ ਨਸ਼ਟ ਹੋ ਗਈ ਹੈ, ਕਿਤੇ ਹੈਲਥ ਦੀ ਸਮੱਸਿਆ, ਕਿਤੇ ਦਫ਼ਤਰਾਂ ਦੇ ਵਿੱਚ ਲੋਕਾਂ ਨੂੰ ਕੋਈ ਨਹੀਂ ਪੁੱਛਦਾ, ਪਰ ਕਿਸੇ ਟੈਲੀਵਿਜ਼ਨ ਚੈਨਲ ਕੋਲੇ ਟਾਈਮ ਨਹੀਂ, ਚਾਰ ਚਾਰ ਘੰਟੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਐਨਕਾਂ ਲਵਾ ਕੇ ਤੇ ਆਪਾਂ ਉੱਥੇ ਦਫ਼ਤਰਾਂ 'ਚ ਬਿਠਾ ਕੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ? ਕਿਹੜੀ ਅਸੀਂ ਸਮਾਜ ਦੀ ਸੇਵਾ ਕਰਦੇ ਪਏ? ਕੋਈ ਚੈਨਲਾਂ ਦੇ ਧੰਦੇ ਹੀ ਇਸੇ ਕੰਮ ਤੇ ਹੋ ਗਏ ਕਿ ਜਿਹੜੇ ਬੈਠ ਕੇ ਤੇ ਇਹਨਾਂ ਚੀਜ਼ਾਂ ਨੂੰ ਆਹ ਦੇਖੋ ਜੀ, ਇਹਨੇ ਇਹ ਬੰਦੇ ਦੀ ਔਕਾਤ ਕੀ ਹੈ ਜਿਹੜਾ ਕਹਿ ਰਿਹਾ? ਜਿਹੜੇ ਬੰਦਾ ਕਿਸੇ ਦੇ ਉੱਤੇ ਦੋਸ਼ ਲਾ ਰਿਹਾ ਹੈ, ਉਹਦੀ ਔਕਾਤ ਕੀ ਹੈ, ਉਹਦੀ ਕਰਤੂਤ ਕੀ ਹੈ? ਇਹਦੇ ਤੇ ਜਾਣ ਦੀ ਬਜਾਏ ਇਹੀ ਕੰਮ ਪਹਿਲਾਂ ਜਸਟਿਸ ਰਣਜੀਤ ਸਿੰਘ ਵੇਲੇ ਉਹਨੇ ਘਟੀਆ ਕੰਮ ਕੀਤੇ ਸੀ। ਕਦੀ ਉੱਥੇ ਕੋਈ ਸਾਬਕਾ ਐਮ ਐਲ ਏ ਖੜ੍ਹਾ ਕਰ ਲਿਆ, ਕਦੀ ਬੰਬੇ ਤੋਂ ਕੋਈ ਫਿਲਮ ਸਟਾਰ ਸੱਦ ਲਿਆ, ਕਦੀ ਕੋਈ ਹੋਰ ਨਵਾਂ ਪਾਤਰ ਪੇਸ਼ ਕਰ ਦਿੱਤਾ, ਕਦੀ ਕੋਈ ਬੀਬੀ ਪੇਸ਼ ਕਰ ਦਿੱਤੀ। ਤੇ ਅੱਜ ਤੱਕ ਇਹਨਾਂ ਨੂੰ ਪੁੱਛੋ ਵੀ ਪੰਜ ਸਾਲ ਗੰਦੀ ਰਾਜਨੀਤੀ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਇਸੇ ਗੱਲ ਤੇ ਕਰ ਗਏ, ਤੇ ਆਹ ਢਾਈ ਸਾਲ ਤਿੰਨ ਸਾਲ ਇਹਨਾਂ ਤੇ ਕਰ ਗਏ। ਤੇ ਜੇ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਇਹ ਬੇਅਦਬੀ ਹੋਈ ਹੈ, ਉੱਥੇ ਗੋਲੀ ਚੱਲੀ ਹੈ, ਉੱਥੇ ਖੰਡਪੜ ਖੰਡਿਤ ਹੋਇਆ, ਉਹਦਾ ਕਦੀ ਮੁੱਖ ਮੰਤਰੀ ਨੂੰ ਕਿਸੇ ਨੇ ਜਵਾਬ ਨਹੀਂ ਪੁੱਛਿਆ। ਜਿੰਨੇ ਕੁਐਸਚਨ ਕੀਤੇ ਜਾਂਦੇ ਆ ਸਿਰਫ ਅਕਾਲੀ ਦਲ ਤੇ ਕੀਤੇ ਜਾਂਦੇ। ਕਿਸੇ ਨੇ ਕਾਂਗਰਸ ਦੇ ਰੋਲ ਤੇ ਵੀ ਕਾਂਗਰਸ ਦੇ ਮੁੱਖ ਮੰਤਰੀ ਸ਼ਰੇਆਮ ਉੱਥੇ ਡੇਰੇ ਜਾ ਕੇ ਵੋਟਾਂ ਮੰਗਦੇ ਰਹੇ, ਉਹਨਾਂ ਦਾ ਕਿਸੇ ਨੂੰ ਚੇਤਾ ਨਹੀਂ, ਉਹਨਾਂ ਨੂੰ ਸਾਰਾ ਕੁਝ ਮਾਫ ਹੈ। ਆਹ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਕੀ ਕੁਝ ਹੋ ਰਿਹਾ, ਕਿੰਨੇ ਬੇਅਦਬੀਆਂ ਹੋ ਗਈਆਂ, ਕਿਸੇ ਨੂੰ ਕੋਈ ਯਾਦ ਨਹੀਂ। ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਕਿਹੜਾ ਬੰਦਾ ਜਿਹੜੇ ਤੁਸੀਂ ਕੁਐਸਚਨ ਪੁੱਛਦੇ, ਉਹਦੀ ਕਰਤੂਤ ਕੀ ਹੈ ਕਿ ਉਹਨੂੰ ਵਾਅਦਾ ਮਾਫ ਬਣਾਇਆ ਜਾ ਰਿਹਾ। ਮਤਲਬ ਵੀ ਤੈਨੂੰ ਇਸ ਘਿਨਾਉਣੇ ਪਾਪ ਦੇ ਵਿੱਚ ਜਿਹੜੀ ਸਖਤ ਸਜ਼ਾ ਹੋਣੀ ਹੈ, ਸਰਕਾਰ ਉਹਨੂੰ ਵਾਅਦਾ ਕਰ ਰਹੀ ਹੈ ਵੀ ਤੈਨੂੰ ਬਚਾ ਦਿਆਂਗੇ ਤੇ ਤੂੰ ਇਹਨਾਂ ਲੀਡਰਾਂ ਦੇ ਉੱਤੇ ਦੋਸ਼ ਲਾ ਦੇ। ਤੇ ਅਸੀਂ ਇਹਦੇ ਜੋ ਗੱਲਾਂ ਦਾ ਜਵਾਬ ਦਈਏ। ਅਸੀਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ। ਅਕਾਲ ਤਖਤ ਸਾਹਿਬ ਨੇ ਜੋ ਸਾਡੇ ਤੋਂ ਮੰਗਿਆ ਸੀ ਉਹ ਅਸੀਂ ਹੱਥ ਜੋੜ ਕੇ ਉੱਥੇ ਦੇ ਦਿੱਤਾ। ਜਿੱਦਣ ਉਹ ਮੀਟਿੰਗ ਬੁਲਾਉਣਗੇ, ਫੈਸਲਾ ਕਰ ਦੇਣਗੇ, ਅਸੀਂ ਪ੍ਰਵਾਨ ਕਰ ਲਾਂਗੇ।
ਤਾਂ ਮੈਂ ਇੱਧਰ ਹੀ ਆ ਰਿਹਾ ਸੀਗਾ ਚੀਮਾ ਸਾਹਿਬ ਕਿ ਜਿੱਥੇ ਅਕਾਲੀ ਦਲ ਤੇ ਦੋਸ਼ ਲਗਾਏ ਜਾ ਰਹੇ ਆ ਕਿ ਉਹਨਾਂ ਦੇ ਸਮੇਂ ਬੇਅਦਬੀ ਹੋਈ ਆ, ਤਾਂ ਮੌਕੇ ਦੀਆਂ ਸਰਕਾਰਾਂ ਵੀ ਉਨੀ ਭਾਗੀਦਾਰ ਹੋ ਗਈਆਂ ਕਿ ਬੇਅਦਬੀ ਦੇ ਜਿਹੜੇ ਤੇ ਦੋਸ਼ ਲੱਗੇ ਹੋਣ, ਕੋਰਟ ਵੱਲੋਂ ਭਗੌੜਾ ਤੱਕ ਕਰਾਰ ਦਿੱਤਾ ਗਿਆ ਹੋਵੇ, ਉਸੇ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ ਮੌਕੇ ਦੀਆਂ ਸਰਕਾਰਾਂ ਵੱਲੋਂ ਅਤੇ ਉਹ ਇੰਟਰਵਿਊਆਂ ਤੱਕ ਦੇ ਰਿਹਾ। ਪਹਿਲਾ ਮਾਮਲਾ ਆਇਆ ਸੀਗਾ ਗੈਂਗਸਟਰ ਦਾ, ਤਾਂ ਹੁਣ ਮਾਮਲਾ ਆ ਗਿਆ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਦੋਸ਼ੀ ਦਾ। ਤਾਂ ਕਿਵੇਂ ਦੇਖਦੇ ਹੋ ਕਿ ਕੀ ਤਾਕਤਾਂ ਵਰਤੀਆਂ ਜਾ ਰਹੀਆਂ ਨੇ, ਕਿਉਂ ਇੰਨਾ ਕੁਝ ਜਿਹੜਾ ਇਹ ਕੁਝ ਕੀਤਾ ਜਾ ਰਿਹਾ?
ਦੇਖੋ, ਮੈਂ ਸਮਝਦਾ ਕਿ ਸਿੱਖ ਕੌਮ ਦਾ ਜਿਹੜਾ ਸਬਰ ਹੈ ਨਾ, ਉਹਦਾ ਬੜਾ ਵੱਡਾ ਟੈਸਟ ਲਿਆ ਜਾ ਰਿਹਾ। ਇਹ ਸਰਕਾਰਾਂ ਨੂੰ ਪਤਾ ਨਹੀਂ ਵੀ ਇਹ ਇਸ ਤਰੀਕੇ ਹੀਰੋ ਬਣਾ ਕੇ ਇਹ ਲੋਕ ਪੇਸ਼ ਕਰੋਗੇ ਸੰਗਤ ਦੇ ਸਾਹਮਣੇ ਤੇ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਉਹ ਉਬਾਲੇ ਮਾਰਦੀਆਂ। ਇਹ ਸਰਕਾਰਾਂ ਨੂੰ ਸਮਝ ਹੋਣੀ ਚਾਹੀਦੀ ਕਿ ਤੁਸੀਂ ਬੜੀ ਖਤਰਨਾਕ ਖੇਡ ਜਿਹੜੀ ਆ ਉਹ ਖੇਡਦੇ ਹੋ ਸਿਰਫ ਇੱਕ ਗੰਦੀ ਰਾਜਨੀਤੀ ਕਰਨ ਕਰਕੇ, ਕਿਉਂਕਿ ਮਸਲਾ ਅਕਾਲ ਤਖਤ ਸਾਹਿਬ ਤੇ ਸੀ ਤੇ ਉਹਦੇ ਵਾਸਤੇ ਤੁਸੀਂ ਆਪਣੇ ਜਵਾਬ ਦਿਓ ਕਿੰਨੀਆਂ ਬੇਅਦਬੀਆਂ ਉਸ ਤੋਂ ਬਾਅਦ ਹੋ ਗਈਆਂ। ਆ ਕਾਂਗਰਸ ਵਾਲਿਆਂ ਨੂੰ ਪੁੱਛੋ ਵੀ ਜਿਹੜੀ ਹਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ ਦੀ ਕੋਸ਼ਿਸ਼ ਹੋਈ ਸੀ, ਉਹਦਾ ਅੱਜ ਤੱਕ ਇਹ ਬੰਦਾ ਵੀ ਨਹੀਂ ਪਛਾਣ ਪਾਏ ਵੀ ਉਹ ਕਿਹੜਾ ਸੀ ਜਿਹੜਾ ਰੋਸ ਨਾਲ ਮੌਕੇ ਦੇ ਉੱਤੇ ਸੰਗਤ ਨੇ ਉਹਨੂੰ ਦੂਜਾ ਮਾਰਿਆ ਗਿਆ। ਤੇ ਇਹ ਇਹ ਅੱਜ ਤੱਕ ਇਹ ਉਹ ਨਹੀਂ ਦੱਸ ਪਏ ਵੀ ਉਹ ਬੰਦਾ ਕੌਣ ਸੀ, ਉਹਦਾ ਏਮ ਕੌਣ ਸੀ, ਉਹਦੇ ਪਿੱਛੇ ਕੌਣ ਸੀ। ਆ ਸੁਲਤਾਨਪੁਰ ਲੋਧੀ ਵਾਲੀ ਇੰਸੀਡੈਂਟ ਮੈਂ ਤੁਹਾਡੇ ਸਾਹਮਣੇ ਦੱਸਦੀ ਆ, ਮੋਰਿੰਡੇ ਦੇ ਵਿੱਚ ਕਿੱਡੀ ਵੱਡੀ ਬੇਅਦਬੀ ਦੀ ਘਟਨਾ ਹੋਈ ਸੀ। ਇੱਕ ਨਹੀਂ ਕਿੰਨੀਆਂ ਘਟਨਾਵਾਂ ਹੋ ਗਈਆਂ। ਜੇ ਅਸੀਂ ਰਾਜਨੀਤੀ ਤੁਹਾਡੇ ਵਾਂਗੂ ਘਟੀਆ ਨਹੀਂ ਕਰਦੇ ਤਾਂ ਘੱਟੋ ਘੱਟ ਇਹ ਤਾਂ ਨਹੀਂ ਕਿ ਤੁਸੀਂ ਜਿਹੜੀ ਹੈਗੀ ਮੌਕੇ ਦੀਆਂ ਜਿਹੜੀਆਂ ਹਕੂਮਤਾਂ ਅਮਰਿੰਦਰ ਸਿੰਘ ਦੇ ਰਾਜ 'ਚ ਸੈਂਕੜਿਆਂ ਦੇ ਹਿਸਾਬ ਨਾਲ ਹੋ ਗਈਆਂ, ਉਹ ਸਾਰਾ ਕੁਛ ਹੀ ਜਿਹੜੇ ਕਰਕੇ ਤੇ ਰਾਜਪਾਟ ਭੋਗ ਕੇ ਚਲੇ ਗਏ। ਤੇ ਇੱਥੇ ਗੰਦੀ ਰਾਜਨੀਤੀ ਜਿਹੜੀ ਆ ਫੇਰ ਅਕਾਲੀ ਦਲ ਦੇ ਪਿੱਛੇ ਜੀ। ਆਹ ਹੁਣ ਨਵਾਂ ਬੰਦਾ ਆ ਗਿਆ ਜੀ, ਬੰਦਾ ਕਿਹੜਾ ਆ ਗਿਆ? ਇਸ ਬੰਦੇ ਦੀ ਕਰਤੂਤ ਤਾਂ ਦੇਖੋ ਵੀ ਬੰਦੇ ਦੀ ਕਰਤੂਤ ਕੀ ਹੈ। ਮੈਂ ਇਮਾਨਦਾਰੀ ਨਾਲ ਪੁੱਛਣਾ ਚਾਹੁੰਦਾ ਸਾਰੇ ਚੈਨਲ ਨੂੰ ਵੀ ਕੀ ਇਹ ਇਹ ਕਰਤੂਤਾਂ ਕਰਨ ਵਾਲੇ ਬੰਦੇ ਇਸ ਤਰ੍ਹਾਂ ਹੀਰੋ ਬਣਾ ਕੇ ਤੇ ਟੀਵੀ ਤੇ ਪੇਸ਼ ਕਰਨੇ ਚਾਹੀਦੇ? ਕੀ ਸ਼ੋਭਾ ਦਿੰਦਾ? ਕਿਉਂਕਿ ਪੈਸਾ ਹੀ ਤਾਂ ਇੱਕ ਸਾਰੀ ਚੀਜ਼ ਨਹੀਂ ਨਾ ਲੱਗੀ। ਆ ਜਿਹੜੇ ਰੋਜ਼ ਡਿਬੇਟਾਂ ਕਰਦੇ ਇਹਨਾਂ ਦੇ ਇਸ਼ੂ ਤੇ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ।
ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਵਿਉਂਤਬੰਦੀ ਬਣਾਉਣੀ ਚਾਹੀਦੀ ਸੀ ਕਿ ਪੰਚਾਇਤੀ ਚੋਣਾਂ ਆਉਣਗੀਆਂ, ਅਸੀਂ ਇਹ ਕਰਾਂਗੇ, ਜੇਕਰ ਬਲਾਕ ਸੰਮਤੀ ਦੀ ਚੋਣ ਆਵੇਗੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆਵੇਗੀ, ਤਾਂ ਉਸਦੇ ਉਮੀਦਵਾਰ ਜਿਹੜੇ ਆ ਤਿਆਰ ਕਰਨ ਦੀ ਲੋੜ ਸੀਗੀ, ਪਰ ਮੌਕੇ ਦੇ ਜਿਹੜੇ ਹਾਲਾਤ ਬਣੇ ਹੋਏ ਆ ਉਹ ਹਾਲਾਤ ਇਹ ਹੋ ਗਏ ਕਿ ਆਪਣੀ ਹੀ ਪਾਰਟੀ ਦੇ ਕਲੇਸ਼ ਵਿੱਚ ਰੁੱਝੀ ਹੋਈ ਹੈ ਅਕਾਲੀ ਦਲ। ਆਖਰਕਾਰ ਇਹ ਕਲੇਸ਼ ਕਦੋਂ ਕੁ ਥਮੇਗਾ? ਕੀ ਕੋਈ ਫੈਸਲਾ ਲਿਆ ਜਾ ਸਕਦਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਆ ਬਦਲੀ ਜਾ ਸਕਦੀ ਹੈ? ਕਿਉਂਕਿ ਬੀਤੇ ਕੱਲ੍ਹ ਹੀ ਬਾਗੀ ਧੜੇ ਨੇ ਦੋਸ਼ ਲਗਾਇਆ ਕਿ ਜੋ ਸਾਨੂੰ ਬਾਹਰ ਕੀਤਾ ਗਿਆ ਉਹ ਜਿਹੜਾ ਕਲੇਰ ਵੱਲੋਂ ਦੋਸ਼ ਲਗਾਏ ਗਏ ਨੇ ਉਸ ਨੂੰ ਦਬਾਉਣ ਦੇ ਲਈ ਸਾਰੀ ਕਾਰਵਾਈ ਹੋਈ ਹੈ। ਇਸ 'ਚ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਵੱਡੀ ਬੇਸ਼ਰਮੀ ਮੈਨੂੰ ਇਹ ਲੱਗੀ ਹੈ ਜਿਹੜੀ ਹੁਣ ਤੁਸੀਂ ਯਾਦ ਕਰਾਈ ਕਿ ਆਹ ਜਿਹੜੇ ਸੁਧਾਰ ਲਹਿਰ ਦੇ ਮੋਢੀ ਹੈ ਆ, ਇਹਨਾਂ ਦਾ ਅੱਜ ਹੀ ਮੈਂ ਅਖਬਾਰ ਦੇ ਵਿੱਚ ਬਿਆਨ ਪੜ੍ਹ ਰਿਹਾ ਸੀ ਇਹ ਸਾਰੇ ਡਟ ਕੇ ਤੇ ਪ੍ਰਦੀਪ ਕਲੇਰ ਨਾਲ ਖੜ ਗਏ। ਮਤਲਬ ਦੇਖੋ ਕੁੰਡੀਆਂ ਕਿਵੇਂ ਇਹਨਾਂ ਦੀਆਂ ਪਿੱਛੇ ਜੁੜੀਆਂ ਹੋਈਆਂ, ਜਿਹੜੀਆਂ ਕਿ ਇਹ ਡਟ ਕੇ ਅੱਜ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੀ ਅੱਜ ਸਟੇਟਮੈਂਟ ਆਈ ਹੈ, ਐਡੀ ਐਮਰਜੈਂਸੀ ਪੈ ਗਈ ਉਹਨਾਂ ਨੂੰ ਕਿ ਪ੍ਰਦੀਪ ਕਲੌਰ ਦੀ, ਕਿਉਂਕਿ ਸਾਡੇ ਜਿਹੜਾ ਪਾਰਟੀ ਦਾ ਮੁੱਖ ਸਪੋਕਸਮੈਨ ਹੈ, ਉਹਨੇ ਜਦੋਂ ਟੀਵੀ ਦੇ ਉੱਤੇ ਆ ਕੇ ਉਹਦੀ ਛਿੱਲ ਲਾਹਤੀ, ਲੋਕਾਂ ਦੇ ਵਿੱਚ ਨੰਗਾ ਕਰ ਦਿੱਤਾ ਉਹਨੂੰ ਟੀਵੀ ਦੇ ਉੱਤੇ ਬੈਠੇ ਨੂੰ, ਤੇ ਇਹਨਾਂ ਨੂੰ ਫਿਕਰ ਪੈ ਗਿਆ ਕਿ ਉਹਨੂੰ ਬਚਾਈਏ। ਕੱਲ੍ਹ ਸੱਤ ਵਜੇ, ਦੇਖੋ ਸੱਤ ਵਜੇ ਕਿਹੜਾ ਟਾਈਮ ਹੁੰਦਾ, ਤੇ ਇਹਨਾਂ ਨੇ ਡੇਰੇ ਜਿਹੜੇ ਉਹ ਜਿਹੜੇ ਹੈਗਾ ਉਹਦਾ ਜਿਹੜਾ ਹੈਗਾ ਆ ਦੋਸ਼ੀ ਮੁੱਖ ਬੇਅਦਬੀਆਂ ਦਾ, ਉਹਦੇ ਹੱਕ ਦੇ ਵਿੱਚ ਆ ਕੇ ਤੇ ਪ੍ਰੈਸ ਕਾਨਫਰੰਸ ਕੀਤੀ। ਇਹ ਸੁਧਾਰ ਲਹਿਰ ਹੋਣੀ ਆ ਦੁਨੀਆ ਦੇ ਵਿੱਚ, ਮੇਰਾ ਖਿਆਲ ਪਹਿਲੀ ਇਹ ਸੁਧਾਰ ਲਹਿਰ ਹੋਣੀ ਹੈ ਜਿਹੜੀ ਬੇਅਦਬੀ ਦੇ ਦੋਸ਼ੀ ਦੇ ਨਾਲ ਪਹਿਲਾਂ ਹੀ ਇਹਨਾਂ ਦਾ ਐਕਸ਼ਨ ਹੈ। ਤੇ ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਜਿਹੜੀ ਹੈ ਉੱਥੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਕਾਹਦੇ ਵਾਸਤੇ? ਕਿ ਅੱਜ ਜਿਹੜਾ ਬੇਅਦਬੀਆਂ ਦਾ ਮੁੱਖ ਦੋਸ਼ੀ ਹੈ, ਇਹਨੇ ਜਿਹੜੇ ਸਵਾਲ ਕੀਤੇ ਆ ਸੁਖਬੀਰ ਬਾਦਲ, ਉਹਦਾ ਜਵਾਬ ਦੇਵੇ। ਲਾਹਨਤ ਹੈ ਯਾਰ, ਇੰਨੇ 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 ਨੀਵੇਂ ਚਲੇ ਗਏ ਹੋ ਤੁਸੀਂ।
ਕੀ ਇਸ ਕੀ ਕੀ ਇਸ ਤਰ੍ਹਾਂ ਪੰਥ ਬਚਾਇਆ ਜਾਏਗਾ?
ਮੈਂ ਇਹੀ ਤਾਂ ਮੈਂ ਹੈਰਾਨ ਵੀ ਤੁਸੀਂ ਦੇਖੋ ਵੀ ਕਿੱਡੀ ਛੇਤੀ ਕਿੱਥੋਂ ਉਹਨਾਂ ਨੂੰ ਹੁਕਮ ਆਇਆ ਹੋਊਗਾ ਫਟਾਫਟ ਵੀ ਮਜਬੂਰੀ ਬਸ ਸੱਤ ਵਜੇ ਫਟਾਫਟ ਸ਼ਾਮ ਨੂੰ ਪ੍ਰੈਸ ਕਾਨਫਰੰਸ। ਮੈਂ ਸਾਰੇ ਤੋਂ ਜਵਾਬ ਪੁੱਛਦਾ ਇਹਨਾਂ ਤੋਂ ਵੀ ਆ ਯਾਰ ਇੰਨਾ ਇੰਨਾ ਹੁਣ ਤੁਸੀਂ ਜਿਹੜੀ ਨਿਗਾਰ ਆ ਜਾਊਗਾ। ਮੈਂ ਉਦੋਂ ਕਿਹਾ ਸੀ ਵੀ ਸੁਧਾਰ ਲਹਿਰ ਨਹੀਂ, ਇਹ ਨਿਗਾਰ ਲਹਿਰ ਹੈ, ਤੇ ਨਿਗਾਰ ਦਾ ਸਿਖਰ ਆ ਗਿਆ ਪਹਿਲੇ ਦਿਨ ਹੀ ਵੀ ਸਾਰੇ ਕੰਮ ਛੱਡ ਕੇ ਸ਼ਾਮ ਨੂੰ ਸੱਤ ਵਜੇ ਪ੍ਰਦੀਪ ਕਲੋ ਜਿਹੜਾ ਕਲੇਰ ਹੈ, ਬੇਅਦਬੀਆਂ ਦਾ ਮੁੱਖ ਦੋਸ਼ੀ, ਘਿਨਾਉਣਾ ਪਾਪੀ, ਜਿਹਨੂੰ ਫਾਂਸੀ ਤੇ ਟੰਗਿਆ ਜਾਣਾ ਚਾਹੀਦਾ, ਉਹਦੀ ਮਦਦ ਵਾਸਤੇ ਕੌਣ ਆਏ? ਜਿਹੜਾ ਸੁਧਾਰ ਲਹਿਰ ਦਾ ਮੋਢੀ। ਕਮਾਲ ਹੈ।
ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਦਿਨੋਂ ਦਿਨ ਸਿਆਸੀ ਘਮਾਸਾਨ ਉਹ ਮੱਚਿਆ ਹੋਇਆ ਹੈ ਤੇ ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਹੇ ਨੇ, ਤਾਂ ਉਸ ਤੇ ਗੱਲਬਾਤ ਕੀਤੀ ਹੈ। ਦੇਖਣਾ ਹੋਏਗਾ ਕਿ ਕਦੋਂ ਤੱਕ ਇਹ ਚੱਕਰ ਵੀ ਥਮੇਗਾ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਪੈਰਾਂ ਤੇ ਖੜਾ ਹੁੰਦਾ ਨਜ਼ਰ ਆਏਗਾ। ਵੀਡੀਓ ਜਰਨਲਿਸਟ ਨਿਸ਼ਾਂਤ ਸ਼ਰਮਾ ਦੇ ਨਾਲ ਸਤਨਾਮ ਸਿੰਘ ਬਠੋਈ, on air.